ਨਾਭਾ ਦੇ ਕਾਲਜ ਗਰਾਊਂਡ ਵਿੱਚ ਛੇਵੇਂ ਕਬੱਡੀ ਕੱਪ ਤੇ ਤਰੁਨਪ੍ਰੀਤ ਸਿੰਘ ਸੋਦ ਕੈਬਨਿਟ ਮੰਤਰੀ ਪੰਜਾਬ ਪੁੱਜੇ ਨੇ। ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਜਸਵੀਰ ਸਿੰਘ ਜੱਸੀ ਸੋਹੀਆ ਵੱਲੋਂ ਲਗਾਤਾਰ ਕਰਵਾਏ ਜਾ ਰਹੇ ਕਬੱਡੀ ਕੱਪ 'ਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਮੀਡੀਆ ਸਲਾਹਕਾਰ ਬਲਤੇਜ ਪੰਨੂ ਜੀ ਛੇਵਾਂ ਨਾਭਾ ਕਬੱਡੀ ਕੱਪ 'ਚ ਰਿਪੁਦਮ ਕਾਲਜ ਗਰਾਊਂਡ ਨਾਭਾ ਵਿਖੇ ਪੁੱਜੇ ਨੇ।
ਕਰਨ ਕਹਿੰਦਾ ਮੈਨੂੰ ਛੱਡੋ, ਜੈਮਲ ਸਿੰਘ ਵਾਲਾ ਤੇ ਝਮਾਲ ਸਾਡੀ ਪਹਿਲੇ ਸੈਮੀ ਦੇ ਲਈ। ਆਹ ਕਰਨ ਹੈ, ਆਹ ਕਰਨ ਹੈ।
ਇਹਨਾਂ ਨੂੰ ਤੋਰ ਦੇ ਕੇ ਘਰੇ ਜਾਓ, ਕੋਈ ਨਹੀਂ, ਮੈਂ ਸ਼ਾਮ ਨੂੰ ਕਰਦੇ ਆ।
ਮਿਹਨਤ ਜੱਸਾ ਇਸ ਨੇ ਨਾਭੇ ਪਿੰਡ ਵਾਲਾ ਜੱਫਾ ਲਾ ਲਿਆ ਆਪਣੀ।
ਨਾਲ ਨੇ
ਦਿਲਪ੍ਰੀਤ ਸਿੰਘ ਭੱਟੀ।
ਨਾਲ ਸਾਡੀਆਂ ਸਤਿਕਾਰ ਤੇ ਯੋਗ ਸ਼ਖਸੀਅਤਾਂ।
ਨਰਿੰਦਰ ਸਿੰਘ ਜੀ ਖੇੜੀ ਬਾਣੀਆਂ ਸਾਹਿਬ, ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਨਰਿੰਦਰ ਸਿੰਘ ਜੀ ਖੇੜੀ ਬਾਣੀਆਂ, ਸਮੁੱਚਾ ਆਜ਼ਾਦ ਵੈਲਫੇਅਰ ਐਂਡ ਸਪੋਰਟਸ ਕਲੱਬ ਨਾਭੇ ਦੀ ਸਮੁੱਚੀ ਟੀਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਸਾਡੇ ਤਰੁਨਪ੍ਰੀਤ ਸਿੰਘ ਜੀ ਸੋਦ ਸਾਹਿਬ ਕੈਮਰੇ
ਮੰਤਰੀ ਪੰਜਾਬ ਸਰਕਾਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂ, ਬੈਠੋ ਬੈਠੋ ਪੁੱਤ, ਬੈਠੋ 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 ਜੀ। ਹੋਰ
ਥੋੜੇ ਥੋੜੇ ਖੁੱਲ ਜੋ ਵੀਰ ਬਣ ਕੇ, ਥੋੜੇ ਥੋੜੇ ਖੁੱਲ ਜੀਏ।
ਮੈंने ਇਹੀ ਆਖਿਆ ਵੀ ਵਾਹ ਜੀ ਵਾਹ।
ਕਿਆ ਹੀ ਬਾਤਾਂ, ਕਿਆ ਹੀ ਬਾਤਾਂ ਹੈ।
ਹਾਂ, ਛੱਡ ਦੋ ਜੀ, ਛੱਡ ਦੋ।
ਇਹ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਹੀ ਏਦਾਂ ਦੀਆਂ ਰਸਮਾਂ ਹੁੰਦੀਆਂ, ਕਿਆ ਬਾਤ ਹੈ। ਇੱਕ ਤਾੜੀ ਮਾਰ ਦੋ ਜ਼ੋਰਦਾਰ।
ਹਾਂ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਜਿੰਦਾਬਾਦ। ਜਿੰਦਾਬਾਦ। ਹਾਂ, ਰਾਜਗੁਰੂ ਸੁਖਦੇਵ ਸਲਾਮੀ ਉਹਦੇ ਦਾ ਕੀ ਕਹਿਣਾ।
ਗੁਰੂ ਸਵਾਰੀ, ਗੁਰੂ ਰੂਪੀ ਸਾਧ ਸੰਗਤ ਜੀ, ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੇਅਰਮੈਨ ਪਟਿਆਲਾ ਦੇ ਮੇਰੇ ਨਾਲ ਖੜੇ ਨੇ ਜੱਸੀ ਸੋਹੀਆ।
ਵਿੱਚ ਖੇਡ ਗਰਾਊਂਡ ਵਿੱਚ ਪਹੁੰਚੇ, ਕਿਵੇਂ ਦੇਖ ਰਹੇ ਹੋ ਜੀ?
ਅ, ਜੱਸੀ ਅ, ਹੋਰਾਂ ਦੇ ਸੱਦੇ ਦੇ ਉੱਤੇ ਤੇ ਆਏ ਆ, ਜਿਹੜੇ ਕਿ ਹਰ ਸਾਲ ਇਹ ਉਪਰਾਲਾ ਕਰਦੇ ਨੇ, ਕਿਉਂਕਿ ਖੇਡਾਂ ਪੰਜਾਬ ਸਰਕਾਰ ਅ, ਦਾ ਇੱਕ ਅਹਿਮ ਪਾਰਟ ਹੈ ਸਾਡਾ। ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਤਾਂ ਕਿ ਕਿਉਂਕਿ ਜਿਹੜੇ ਨਸ਼ਿਆਂ ਦੀ ਗੱਲ ਜਿਹੜੀ ਜਦੋਂ ਚੱਲਦੀ ਹੈ, ਉਹਦੇ ਨਾਲ ਸਿੱਝਣ ਦੇ ਵਾਸਤੇ ਇੱਕੋ ਹੀ ਤਰੀਕਾ ਹੈ, ਨਵੀਂ ਜਨਰੇਸ਼ਨ ਨੂੰ ਖੇਡਾਂ ਦੇ ਨਾਲ, ਗਰਾਊਂਡਾਂ ਦੇ ਨਾਲ ਜੋੜੀਏ। ਔਰ ਜੱਸੀ ਹੋਰਾਂ ਦਾ, ਉਹਨਾਂ ਦੀ ਟੀਮ ਦਾ ਇਹ ਬਹੁਤ ਸ਼ਾਨਦਾਰ ਉਪਰਾਲਾ ਪਿਛਲੇ ਸਮੇਂ 'ਚ ਵੀ ਰਿਹਾ। ਬੜੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਉਹ ਇਹਨਾਂ ਨੂੰ ਖੇਡਾਂ ਨੂੰ ਕਰਾਉਂਦੇ ਨੇ ਔਰ ਇਹਦੇ ਵਾਸਤੇ ਉਹਨਾਂ ਨੂੰ ਵਧਾਈ ਵੀ ਹੈ। ਉਹ ਜਦੋਂ ਵੀ ਸੱਦਣਗੇ ਖੇਡਾਂ ਦੇ ਵਾਸਤੇ ਜਿੱਥੇ ਵੀ, ਮੈਂ ਉੱਥੇ ਹਾਜ਼ਰ ਹਾਂ।
ਪੰਜਾਬ ਸਰਕਾਰ ਖੇਡਾਂ ਬਹੁਤ ਕਰਾ ਰਹੀ ਆ, ਪਰ ਨਸ਼ਾ ਨਹੀਂ ਮੁੱਕਣ ਜਾ ਰਿਹਾ ਹੁਣ ਤੱਕ ਜੀ।
ਦੇਖੋ, ਨਸ਼ਾ ਇਸ ਵੇਲੇ ਵਿਸ਼ਵ ਵਰਤਾ।
ਗੁਰੂ ਸਵਾਰੀ ਗੁਰੂ ਰੂਪੀ ਸਾਧ ਸੰਗਤ ਜੀ, ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Azad Welfare and Sports Club registered Nabha ਵੱਲੋਂ ਇਹ ਜੋ ਅੱਜ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਤੁਹਾਡੇ ਸਾਰਿਆਂ ਦੇ ਚਰਨ ਪਰਸਣ ਦਾ ਜੋ ਮੌਕਾ ਮਿਲਿਆ, ਉਹ ਮੇਰੇ ਵੀਰ ਬੜੀ ਸਤਿਕਾਰਯੋਗ ਡਿਸਟ੍ਰਿਕਟ ਪਲੈਨਿੰਗ ਬੋਰਡ ਦੇ ਚੇਅਰਮੈਨ ਪਟਿਆਲਾ ਦੇ ਮੇਰੇ ਨਾਲ ਖੜੇ ਨੇ ਜੱਸੀ ਸੋਹੀਆ।
ਵਿੱਚ ਖੇਡ ਗਰਾਊਂਡ ਵਿੱਚ ਪਹੁੰਚੇ, ਕਿਵੇਂ ਦੇਖ ਰਹੇ ਹੋ ਜੀ?
ਅ, ਜੱਸੀ ਅ, ਹੋਰਾਂ ਦੇ ਸੱਦੇ ਦੇ ਉੱਤੇ ਤੇ ਆਏ ਆ, ਜਿਹੜੇ ਕਿ ਹਰ ਸਾਲ ਇਹ ਉਪਰਾਲਾ ਕਰਦੇ ਨੇ, ਕਿਉਂਕਿ ਖੇਡਾਂ ਪੰਜਾਬ ਸਰਕਾਰ ਅ, ਦਾ ਇੱਕ ਅਹਿਮ ਪਾਰਟ ਹੈ ਸਾਡਾ। ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਤਾਂ ਕਿ ਕਿਉਂਕਿ ਜਿਹੜੇ ਨਸ਼ਿਆਂ ਦੀ ਗੱਲ ਜਿਹੜੀ ਜਦੋਂ ਚੱਲਦੀ ਹੈ, ਉਹਦੇ ਨਾਲ ਸਿੱਝਣ ਦੇ ਵਾਸਤੇ ਇੱਕੋ ਹੀ ਤਰੀਕਾ ਹੈ, ਨਵੀਂ ਜਨਰੇਸ਼ਨ ਨੂੰ ਖੇਡਾਂ ਦੇ ਨਾਲ, ਗਰਾਊਂਡਾਂ ਦੇ ਨਾਲ ਜੋੜੀਏ। ਔਰ ਜੱਸੀ ਹੋਰਾਂ ਦਾ, ਉਹਨਾਂ ਦੀ ਟੀਮ ਦਾ ਇਹ ਬਹੁਤ ਸ਼ਾਨਦਾਰ ਉਪਰਾਲਾ ਪਿਛਲੇ ਸਮੇਂ 'ਚ ਵੀ ਰਿਹਾ। ਬੜੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਉਹ ਇਹਨਾਂ ਨੂੰ ਖੇਡਾਂ ਨੂੰ ਕਰਾਉਂਦੇ ਨੇ ਔਰ ਇਹਦੇ ਵਾਸਤੇ ਉਹਨਾਂ ਨੂੰ ਵਧਾਈ ਵੀ ਹੈ। ਉਹ ਜਦੋਂ ਵੀ ਸੱਦਣਗੇ ਖੇਡਾਂ ਦੇ ਵਾਸਤੇ ਜਿੱਥੇ ਵੀ, ਮੈਂ ਉੱਥੇ ਹਾਜ਼ਰ ਹਾਂ।
ਜਿਵੇਂ ਪੰਜਾਬ ਸਰਕਾਰ ਖੇਡਾਂ ਬਹੁਤ ਕਰਾ ਰਹੀ ਆ, ਪਰ ਨਸ਼ਾ ਨਹੀਂ ਮੁੱਕਣ ਜਾ ਰਿਹਾ ਹਾਲੇ ਤੱਕ ਜੀ।
ਦੇਖੋ, ਨਸ਼ਾ ਇਸ ਵੇਲੇ ਵਿਸ਼ਵ ਵਰਤਾਰਾ ਹੈ। ਜੇ ਤੁਸੀਂ ਅੱਜ ਦੀਆਂ ਰਿਪੋਰਟਾਂ ਪੜ੍ਹੀਆਂ ਤਾਂ ਪੈਂ- ਅ, ਤਕਰੀਬਨ ਪੈਂਤੀ ਸੌ ਕਰੋੜ ਦਾ ਨਸ਼ਾ ਗੁਜਰਾਤ ਦੇ ਵਿੱਚ ਜਿਹੜਾ ਉਹ ਫੜਿਆ, ਨੌ ਸੌ ਕਰੋੜ ਦਾ ਇੱਕ ਵਾਰੀ ਫੜਿਆ, ਸਤਾਰਾਂ ਸੌ ਕਰੋੜ ਰੁਪਏ ਦਾ ਇੱਕ ਵਾਰੀ ਜਿਹੜਾ ਉਹ ਫੜਿਆ। ਪੰਜਾਬ ਬਦਨਾਮ ਹੋ ਗਿਆ। ਮੈਂ ਨਹੀਂ ਇਹ ਕਹਿੰਦਾ ਕਿ ਪੰਜਾਬ ਦੇ ਵਿੱਚ ਨਸ਼ਾ ਨਹੀਂ ਹੈਗਾ। ਨਸ਼ਾ ਵਿਸ਼ਵ ਵਰਤਾਰਾ ਹੈ, ਚਾਹੇ ਉਹ ਅਮਰੀਕਾ ਹੈ, ਕੈਨੇਡਾ ਹੈ, ਹਰ ਜਗ੍ਹਾ ਦੇ ਉੱਤੇ ਹੈ। ਉਹਦੇ ਵਾਸਤੇ ਇਹੀ ਹੈ ਕਿ ਯੂਥ ਨੂੰ ਤੁਹਾਨੂੰ ਰਾਹ ਜਿਹੜੇ ਬਦਲਵੇਂ ਦੇਣੇ ਪੈਣਗੇ ਤੇ ਉਹਦੇ ਵਿੱਚ ਖੇਡਾਂ ਇੱਕ ਸਭ ਤੋਂ ਵਧੀਆ ਉਪਰਾਲਾ ਹੈ।
ਜਿਵੇਂ ਜਿਵੇਂ ਚੋਣ ਹੋ ਰਹੀ ਹੈ, ਕਿਵੇਂ ਦੇਖ ਰਹੇ ਹੋ ਜੀ? ਜਿਮਨੀ ਚੋਣਾਂ ਨੂੰ ਕਿਵੇਂ ਦੇਖ ਰਹੇ ਹੋ ਮੁਕਾਬਲਾ ਜੀ?
ਨਹੀਂ, ਉਹ ਅੱਜ ਖੇਡਾਂ ਦੇ ਵਾਸਤੇ ਆਏ ਆ, ਜਦੋਂ ਚੋਣਾਂ ਦੀ ਗੱਲ ਹੋਊ ਫਿਰ ਉੱਥੇ ਕਰਾਂਗੇ।
ਧਰਤੀ ਦੇ ਉੱਤੇ ਪਹੁੰਚ ਕੇ ਆਪਣੇ ਆਪ ਨੂੰ ਬੜਾ ਕਰਮਾਂ ਵਾਲਾ ਸਮਝਦਾ, ਕਿਉਂਕਿ ਅੱਜ ਬੜੀ ਦੇਰ ਬਾਅਦ ਅਸੀਂ ਇਸ ਕਬੱਡੀ ਕੱਪ ਦੇ ਉੱਤੇ ਅੱਜ ਹਾਜ਼ਰੀ ਭਰੀ ਹੈ, ਜੋ ਕਿ ਆਜ਼ਾਦ ਸਪੋਰਟਸ ਕਲੱਬ ਵੱਲੋਂ ਅੱਜ ਇਹ ਕਰਵਾਇਆ ਜਾ ਰਿਹਾ ਦੋ ਦੋ ਦਿਨ ਦਾ ਜੋ ਕਬੱਡੀ ਕੱਪ ਹੈ। ਮੇਰੇ ਵੀਰ ਉਰੋਂ ਜਿਹੜੇ ਡਿਸਟ੍ਰਿਕਟ ਪਲਾਨਿੰਗ ਬੋਰਡ ਦੇ ਚੇਅਰਮੈਨ ਵੀ ਨੇ ਅਤੇ ਜੱਸੀ ਸੋਹੀਆਂ ਵਾਲਾ ਜੀ, ਉਹ ਮੇਰੇ ਨਾਲ ਖੜ੍ਹੇ ਨੇ ਅਤੇ ਇਹਨਾਂ ਦੀ ਪੂਰੀ ਟੀਮ ਨੂੰ ਸਾਡਾ ਸਾਰਾ, ਦੇਖੋ ਉਰੇ ਸਾਡੇ ਯੂਥ ਬ੍ਰਿਗੇਡ ਖੜ੍ਹੀ ਹੈ, ਸਾਰਿਆਂ ਨੂੰ ਬਹੁਤ ਬਹੁਤ ਅੱਜ ਦੇ ਇਸ ਕਬੱਡੀ ਕੱਪ ਦੀਆਂ ਮੁਬਾਰਕਾਂ। ਉਪਰਾਲਾ ਕੀਤਾ ਔਰ ਇਹੀ ਜਿਹੇ ਪ੍ਰੋਗਰਾਮ ਨੇ ਜਿਹੜੇ ਉਹ ਉਹ ਪ੍ਰੋਗਰਾਮਾਂ ਦੇ ਨਾਲ ਹੀ ਆਪਾਂ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਅਸੀਂ ਉਹਨੂੰ ਚੰਗੀ ਸੇਧ ਦੇ ਸਕਦੇ ਹਾਂ ਔਰ ਅਸੀਂ ਹਰ ਤਰ੍ਹਾਂ ਦੀ ਬੁਰੀ ਅਲਾਮਤ ਤੋਂ, ਚਾਹੇ ਉਹ ਬੇਰੁਜ਼ਗਾਰੀ ਦੀ ਹੋਵੇ, ਚਾਹੇ ਨਸ਼ੇ ਦੀ ਹੋਵੇ, ਚਾਹੇ ਉਹ ਸਿਹਤ ਪੱਖੀ ਹੋਵੇ, ਅਸੀਂ ਹਰ ਤਰ੍ਹਾਂ ਦੀ ਜਿਹੜੀ ਬੁਰੀ ਅਲਾਮਤ ਤੋਂ ਆਪਣੀ ਜਿਹੜੀ ਆਉਣ ਵਾਲੀ ਜਿਹੜੀ ਨਸਲ ਹੈ, ਸਾਡੀ ਜਨਰੇਸ਼ਨ ਹੈ, ਉਹਨੂੰ ਬਚਾ ਸਕਦੇ।
ਟੀਮਾਂ ਲਾਈਨ ਅਪ ਕੀਤੀਆਂ ਜਾਣ ਜੀ। ਹਾਂਜੀ, ਇੱਕ ਮਿੰਟ, ਟੀਮਾਂ ਬਣਾ ਲਈਏ। ਨਾਨਕ ਸਲਾਰ ਹੋ ਗਿਆ ਜੀ ਮੈਚ ਸਲਾਰ ਦਾ ਸਲਾਰ ਦਾ ਮੈਚ ਹੋ ਗਿਆ। ਨਾਭਾ ਤੇ ਦਹਲੀਜ।
ਸੋ ਮੈਨੂੰ ਇਸ ਗੱਲ ਦੀ ਤਹਿ ਦਿਲ ਦੀ ਗਹਿਰਾਈ ਤੋਂ ਖੁਸ਼ੀ ਹੈ ਔਰ ਮੈਂ ਆਜ਼ਾਦ ਸਪੋਰਟਸ ਕਲੱਬ ਦਾ ਧੰਨਵਾਦ ਵੀ ਕਰਦਾ।
ਭਾਈ ਟੀਮਾਂ ਕਿੱਥੇ ਨੇ? ਨਾਭਾ ਤੇ ਦਹਲੀਜ ਪੈਂਹਠ ਕਿਲੋ ਆਇਓ ਵੀ, ਭੱਜ ਗਏ। ਨਾਭਾ ਤੇ ਦਹਲੀਜ।
ਨਹੀਂ।
ਪੁੱਜਿਆ ਹੈ, ਪਿਆਰ ਹੈ ਸਰਪੰਚ।
ਹਾਂਜੀ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜਿਹੜਾ ਆਜ਼ਾਦ welfare and sports club Nabha ਦੇ ਵੱਲੋਂ ਹਰ ਸਾਲ ਪਦਮਨ ਕਾਲਜ ਸਟੇਡੀਅਮ ਦੇ ਵਿੱਚ ਜਿਹੜਾ ਇੱਕ ਵੱਡਾ ਕਬੱਡੀ ਕੱਪ ਕਰਾਇਆ ਦਾ ਦੋ ਦਿਨਾਂ ਤੇ ਅੱਜ ਉਹਦਾ ਉਦਘਾਟਨ ਕਰਿਆ ਸਾਡੇ ਬਲਤੇਜ ਸਿੰਘ ਪੰਨੂ ਜੀ, ਗੁਰਪ੍ਰੀਤ ਸਿੰਘ ਜੀ ਪ੍ਰੀਤ ਟਰੈਕਟਰ, ਬਾਬਾ ਦਾਰਾ ਸਿੰਘ ਜੀ, ਉਹਨਾਂ ਨੇ ਸਾਂਝੇ ਤੌਰ ਤੇ ਜਿਹੜਾ ਉਦਘਾਟਨ ਕੀਤਾ ਤੇ ਸੂਰਜ ਭਾਣ ਜਿਹੜੇ ਸਾਡੇ ਨਾਭੇ ਸ਼ਖਸੀਅਤ ਨੇ, ਤੇ ਮੈਂ ਵਧਾਈ ਦਿੰਦਾ ਤੇ ਸਮੁੱਚੇ ਜਿੰਨੇ ਵੀ ਦਰਸ਼ਕ ਪਹੁੰਚੇ ਨੇ ਇੱਥੇ, ਇਲਾਕਾ ਨਿਵਾਸੀ ਵੱਡੀ ਗਿਣਤੀ ਦੇ ਵਿੱਚ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ। ਤੇ ਨਾਲ ਹੀ ਸਾਡੇ ਪੰਜਾਬ ਦੇ ਜਿਹੜੇ ਮੰਤਰੀ ਨੇ ਉਹ ਵੀ ਅੱਜ ਪਹੁੰਚ ਰਹੇ ਨੇ, ਤਰੁਨਪ੍ਰੀਤ ਸਿੰਘ ਸੋਧ ਕੈਬਨਿਟ ਮੰਤਰੀ। ਤੇ ਸਾਡਾ ਇਹੀ ਆ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜਿਵੇਂ ਭਗਵੰਤ ਮਾਨ ਸਰਕਾਰ ਆ ਜਿਹੜੀ, ਉਹ ਵੱਡੇ ਉਪਰਾਲੇ ਕਰ ਰਹੀ ਆ, ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰੇ ਨੇ, ਉਹਦੇ ਪਾਰਟ ਦੇ ਵਿੱਚ ਅਸੀਂ ਇਹ ਕਬੱਡੀ ਕੱਪ ਕਰਾਉਣੇ ਆ ਤਾਂ ਜੋ ਨੌਜਵਾਨ ਨੇ ਉਹਨਾਂ ਨੂੰ ਮੁੜ ਤੋਂ ਖੇਡਣ ਨਾਲ ਜੁੜੇ ਜਾਵੇ ਤੇ ਸਾਡਾ ਜਿਹੜਾ ਸੂਬਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦਾ ਮੋਹਰੀ ਹੋ ਕੇ ਸੂਬਾ ਜਿਹੜਾ ਉਹ ਖੇਡਾਂ ਦੇ ਵਿੱਚ ਮੋਹਰੀ ਹੋਵੇ ਤੇ ਨੌਜਵਾਨ ਨੇ ਇੱਥੋਂ ਦੇ ਨਸ਼ਿਆਂ ਤੋਂ ਬਚਣ, ਨੌਜਵਾਨ ਬੁਰਾਈਆਂ ਤੋਂ ਬਚਣ। ਸਾਡਾ ਇਹੀ ਟੀਚਾ ਹੁੰਦਾ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਖੇਡਾਂ ਵੱਲ ਜੋੜਿਆ ਜਾਵੇ।
ਅੱਜ ਤੁਸੀਂ ਪੋਲਾ ਮਾਨਸਰ ਪਿੰਡ ਤੇ ਪਹੁੰਚੇ ਹੋ, ਕਿਵੇਂ ਦੇਖ ਰਹੇ ਹੋ ਜੀ?
ਸਾਡੀਆਂ ਮਾਣ ਤੇ ਸਤਿਕਾਰਯੋਗ ਸ਼ਖਸੀਅਤਾਂ ਜਿਹੜੀਆਂ ਇਸ ਖੇਡ ਮੈਦਾਨ ਦੇ ਨਾਲ, ਇਸ ਕਬੱਡੀ ਕੱਪ ਦੇ ਨਾਲ ਜੁੜ ਕੇ ਆ ਰਹੀਆਂ ਨੇ।
ਮੈਂ ਪਹਿਲਾਂ ਸਾਡੇ ਵੀਰ ਜੱਸੀ ਸੋਹੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇਹ ਛੇਵਾਂ ਨਾਭਾ ਕਬੱਡੀ ਕੱਪ ਅੱਜ ਆਰਗੇਨਾਈਜ਼ ਕੀਤਾ।
ਸਰਦਾਰ ਗੁਰਪ੍ਰੀਤ ਸਿੰਘ ਜੀ ਡਾਇਰੈਕਟਰ ਸਾਹਿਬ, ਪ੍ਰੀਤ ਟਰੈਕਟਰ ਪ੍ਰਾਈਵੇਟ ਲਿਮਟਿਡ ਨਾਭਾ, ਉਹ ਵੀ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜੇ ਤੇ ਇੱਥੇ ਪੁੱਜਣ ਦੇ ਉੱਪਰ ਅਸੀਂ ਸਮੁੱਚੀ ਪ੍ਰਬੰਧਕ ਕਮੇਟੀ ਦੇ ਵੱਲੋਂ ਬਹੁਤ ਬਹੁਤ ਜਿਹੜਾ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਔਰ ਉਹ ਕਿਉਂਕਿ ਮੈਂ ਪਹਿਲਾਂ ਵੀ ਕਹਿੰਦਾ ਵੀ ਮੇਲੇ ਸਟਾਰਟ ਹੋ ਜਾਂਦੇ ਨੇ, ਬਟ ਮੇਲਿਆਂ ਦੀ ਇੱਕ ਲੜੀ ਨੂੰ ਜਾਰੀ ਰੱਖਣਾ ਇਹ ਸਭ ਨੂੰ ਵੱਡੀ ਗੱਲ ਹੁੰਦੀ ਹੈ। ਔਰ ਲਗਾਤਾਰ ਛੇਵਾਂ ਮੇਲਾ ਸਾਡੇ ਨਾਭੇ ਦੇ ਵਿੱਚ ਕਰਾ ਰਿਹਾ।
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਰਣਜੀਤ ਸਿੰਘ ਜੀ ਸਰਪੰਚ ਬੇੜਵਾਲ, ਸਮੂਹ
ਮੈਂ ਜੱਸੀ ਸੋਹੀਆਂ ਨੂੰ ਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਲੱਗਦਾ ਜੀ ਪੰਜਾਬ ਸਰਕਾਰ ਦੇ ਉਪਰਾਲੇ ਖੇਡਾਂ ਦੇ ਬਹੁਤ ਵਧੀਆ ਲੱਗ ਰਹੇ ਨੇ ਜੀ।
ਗ੍ਰਾਮ ਪੰਚਾਇਤ ਸਮੇਤ ਉਹ ਸਾਡੇ ਦਰਮਿਆਨ ਪਹੁੰਚੇ ਨੇ।
ਬਿਲਕੁਲ ਬਿਲਕੁਲ, ਪੰਜਾਬ ਸਰਕਾਰ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਇੱਥੇ ਪਹੁੰਚਣ ਤੇ।
ਪੰਜਾਬ ਸਰਕਾਰ, ਤੁਸੀਂ ਕਹਿ ਸਕਦੇ ਹੋ ਵੀ ਖੇਡਾਂ ਜਿਹੜੇ ਵਤਨ ਪੰਜਾਬ ਦੀਆਂ, ਉਹ ਵੀ ਉਹਨਾਂ ਨੇ ਸ਼ੁਰੂ ਕੀਤੀਆਂ ਨੇ, ਤੇ ਹੋਰ ਵੀ ਜਿੰਨੇ ਵੀ ਆਪਣੇ ਖਿਡਾਰੀ ਨੇ, ਆਪਣੇ ਖਿਡਾਰੀ ਜਿੰਨੇ ਵੀ ਮੈਡਲ ਲੈ ਕੇ ਆ ਰਹੇ ਨੇ ਓਲੰਪਿਕ 'ਚ, ਉਹਨਾਂ ਨੂੰ ਵੀ ਬੜਾ ਪ੍ਰੋਤਸਾਹਿਤ ਕਰ ਰਹੀ ਹੈ ਪੰਜਾਬ ਸਰਕਾਰ।
ਹਰਬੰਸ ਸਿੰਘ ਜੀ ਸਰਪੰਚ ਪਿੰਡ ਰੈਤਲ, ਸਮੂਹ ਗ੍ਰਾਮ ਪੰਚਾਇਤ ਨਾਲ ਉਹ ਵੀ ਕਬੱਡੀ ਕੱਪ ਵਿੱਚ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਜੀ। ਪ੍ਰਿਤਪਾਲ ਸਿੰਘ ਜੀ ਭਾਦਸੋਂ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅਸੀਂ ਬਹੁਤ ਹੀ ਧੰਨ।